ਅੱਜ ਘੱਟੋ ਘੱਟ ਲਗਭਗ ਸਵੇਰੇ ਵੀ ਪੰਜਾਹ ਦੇ ਲ- ਲਗਭਗ ਗੱਡੀਆਂ ਫੜੀਆਂ, ਜਿਨ੍ਹਾਂ ਦੇ ਵਿੱਚ ਅ, ਕਈਆਂ ਦੇ ਲਾਇਸੈਂਸ ਨਹੀਂ ਹੈਗੇ, ਕਈਆਂ ਦੇ ਹੈਗੇ ਆ, ਉਹਨਾਂ ਨੇ ਘਰ ਲਾ ਕੇ ਰੱਖੀਆਂ। ਅਸੀਂ ਸਾਰਿਆਂ ਨੂੰ ਬੇਨਤੀ ਕਰਤੀ ਆ ਵੀ ਅੱਠ ਜਾਂ ਦਸ ਦਿਨ ਦਾ ਪ੍ਰਸ਼ਾਸਨ ਕੋਲ ਹੱਥ ਜੋੜ ਕੇ ਟਾਈਮ ਲੈ ਲੈਂਦੇ ਆ ਵੀ ਉਹਦੇ ਵਿੱਚ ਵਿੱਚ ਆਪਣੀਆਂ ਲ- ਆਰਸੀਆਂ ਬਣਾਓ। ਕਈ ਹੈਂਡੀਕੈਪ ਹੈ ਸਰ, ਕਈਆਂ ਦੇ ਹੱਥ ਨਹੀਂ ਮੁੜਦੇ, ਉਹ ਸਵਾਰੀਆਂ ਲੈ ਕੇ ਤੇ ਉਹਨਾਂ ਨੂੰ ਕੀ ਕਹੀਏ ਫਿਰ?
ਹੂੰ।
ਅਸੀਂ ਤੇ ਕਹਿੰਦੇ ਆ, ਜੇ ਅ- ਅਸੀਂ ਕਹਿੰਦੇ ਸਾਡੇ ਗਲ ਪੈਂਦੇ ਅੱਗੋਂ। ਉਹ ਲਾ ਕੇ ਰੱਖੇ ਹੋਏ ਆ ਵੀ ਉਹਨਾਂ ਨੂੰ ਪਤਾ ਚਲਾਨ ਹੋ ਜਾਂਦੇ ਆ ਵੀ ਉਹ ਚ- ਘਰ ਲਾ ਕੇ ਰੱਖੇ ਹੋਏ ਆ।
ਨਸ਼ੇ ਦੇ ਆਦੀ ਕਿੰਨੇ ਨੇ ਵੈਸੇ?
ਬਹੁਤ ਜ਼ਿਆਦਾ ਜੀ।
ਕਿਹੜਾ ਕਿਹੜਾ ਨਸ਼ਾ ਕਰਦੇ?
ਸਾਨੂੰ ਇਹ ਅਸੀਂ ਕਹਿ ਦਿੰਦੇ ਵੀ ਸਾਨੂੰ ਅਮਲੀ ਹੁੰਦੇ ਆ। ਅਸੀਂ ਆਪ ਕਈਆਂ ਨੂੰ ਕਹਿੰਦੇ ਆ ਵੀ ਯਾਰ, ਇੱਕ ਦਿਨ ਇੱਕ ਬੰਦੇ ਨੇ ਸ਼ਰਾਬ ਪੀਤੀ, ਚਾਰ ਸਵਾਰੀਆਂ ਬਿਠਾਈਆਂ। ਮੈਂ ਉਹਨੂੰ ਘੇਰਿਆ, ਮੈਂ ਕਿਹਾ ਵੀ ਯਾਰ ਤੂੰ ਪੈਗ ਲਾਇਆ, ਤੂੰ ਪੈਗ ਲਾਈ ਦੇ ਵਿੱਚ ਸਵਾਰੀਆਂ ਢੋਣਿਆ। ਇਸ ਸ਼ਹਿਰ ਦੇ ਵਿੱਚੋਂ ਅਸੀਂ ਰਿਜ਼ਕ ਕਮਾ ਕੇ ਖਾਣਾ, ਇੱਕ ਬੰਦੇ ਨੇ ਨਹੀਂ ਖਾਣਾ। ਇਹ ਰੁਜ਼ਗਾਰ ਲਗਭਗ ਚਾਰ ਪੰਜ ਸੌ ਬੰਦੇ ਦਾ ਰੁਜ਼ਗਾਰ ਆ। ਜੇ ਇੱਕ ਬੰਦੇ ਦੀ ਵਜ੍ਹਾ ਨਾਲ ਜਾਂ ਕੁਝ ਬੰਦੇ ਦੀ ਵਜ੍ਹਾ ਨਾਲ ਗਲਤ ਹੁੰਦਾ, ਅਸੀਂ ਮੰਨਦੇ ਆ। ਅਸੀਂ ਕੁਝ ਖੁਦ ਕਿਹਾ ਪ੍ਰਸ਼ਾਸਨ ਨੂੰ, ਲਗਭਗ ਪੰਜ ਸੌ ਦੇ ਵਿੱਚੋਂ ਸੌ ਦੋ ਸੌ ਨੂੰ ਪਤਾ ਹੋਏਗਾ, ਦੋ ਦੋ ਢਾਈ ਸੌ ਹਾਂਜੀ, ਕਿਉਂਕਿ ਕਈਆਂ ਨੂੰ ਪਤਾ ਹੀ ਨਹੀਂ ਕਿੱਥੇ ਲ- ਗੱਡੀ ਲੈ ਕੇ ਤੁਰ ਪਏ ਆ।
ਪੰਜ ਵੈਸੇ ਤਾਂ ਕਾਫੀ ਜ਼ਿਆਦਾ ਨਹੀਂ ਪਤਾ ਸਰ।
ਗੱਡੀ ਅੱਧ ਚ ਖਲਾ, ਇੱਕ ਅੱਗੇ ਖੜੀ, ਇੱਕ ਪਿੱਛੇ ਰੋਕ ਦਿੰਦੇ ਆ, ਉਹਦੇ ਪਿੱਛੇ ਇੱਕ ਠੋਕ ਦਿੰਦੇ ਆ। ਇਹ ਪੈਸੇ ਤਾਂ ਦੇਖ- ਦੇਖੋ ਹੁਣ ਜੇ ਅਸੀਂ ਖਰਚਾ ਜੇ ਕਰਨਾ, ਕੋਈ ਕੇਸ ਲੜਨਾ, ਕੋਈ ਇਕੱਠੇ ਤਾਂ ਕਰਨਾ ਹੀ ਹੈ। ਉਹ ਕੋਈ ਆਪਣੇ ਜੇਬ ਤੋਂ ਨਹੀਂ ਲਾਏਗਾ। ਪ੍ਰਸ਼ਾਸਨ ਚਲਾਨ ਕਰਨ ਡਿਆ ਜੀ। ਹੁਣ ਕੱਲ ਚਲਾਨ ਕੀਤੇ ਇਹਨਾਂ ਨੇ ਵੀ ਇਹ ਕਹਿਣ ਡਿਆ ਵੀ ਜਿਹੜੀਆਂ ਗੱਡੀਆਂ ਗਲਤ ਚੱਲਦੀਆਂ ਉਹਨਾਂ ਦੇ ਚਲਾਨ ਹੋਣਗੇ।
ਮਾਰ ਕਟਾਈ ਵੀ ਕਰਦੇ?
ਮਾਰ ਕਟਾਈ ਕਿਸੇ ਦੀ ਗੱਲ ਤੁਸੀਂ ਸਾਰੇ ਵੇਖਦੇ ਹੋ। ਜਦੋਂ ਗਲਤ ਕੋਈ ਗੱਡੀ ਲਾਏਗਾ, ਹੁਣ ਇੱਕ ਗੱਡੀ ਅੱਗੇ ਲੱਗੀ ਹੈ, ਇੱਕ ਅੱਧ ਚਲਾ ਦਿਓ, ਉਹ ਰਾ- ਰਾਹ ਜਾਮ ਹੋ ਜਾਣਾ। ਇਹਨਾਂ ਨੇ ਸਵਾਰੀ ਲੈ ਕੇ ਤੁਰ ਪੈਣਾ, ਗੱਲ ਸਾਡੇ ਪੈ ਜਾਣੀ। ਕਈਆਂ ਦਾ ਸਮਾਨ ਸਮਾਨ ਗਵਾਚਾ। ਸਾਡੀ ਯੂਨੀਅਨ ਦੇ ਵਿੱਚ ਸਰ ਚਾਰ ਚਾਰ ਲੱਖ ਦਾ ਸੋਨਾ ਹੀ ਆਪ ਮੋੜਿਆ ਲੋਕਾਂ ਨੂੰ। ਨਹੀਂ ਸਰ, ਪਤਾ ਦੇਖੋ ਉਹਨਾਂ ਦਾ ਕਹਿਣਾ ਤਾਂ ਹੈਗਾ ਨਾ। ਹੁਣ ਮੰਨ ਲਓ ਇੱਕ ਬੰਦਾ ਸਹੀ ਗੱਲ ਲਾਈਨ 'ਚ ਤੁਰਿਆ ਆਉਂਦਾ, ਇੱਕ ਲਿਆ ਕੇ ਵਿੱਚ ਰੋਕ ਤੇ ਉਹਨੂੰ ਕਹਿਣਾ ਨਹੀਂ। ਜਿਹੜਾ ਡੇਢ ਘੰਟੇ ਤੋਂ ਆਪਣਾ ਨੰਬਰ ਉਡੀਕਣ ਡਿਆ। ਹੁਣ ਇੱਕ ਅੱਜ ਇਹ ਵੀ ਜਿਹੜੀਆਂ ਗੱਡੀਆਂ ਫੜੀਆਂ, ਅਸੀਂ ਇਹਨਾਂ ਦਾ ਇੱਕ ਟਾਈਮ ਲੈ ਲੈਂਦੇ ਹਾਂ ਵੀ ਦਸ ਦਿਨ ਦਾ ਜਾਂ ਹਫ਼ਤੇ ਦਾ ਟਾਈਮ ਦਿਓ, ਅਸੀਂ ਸਾਰਿਆਂ ਦੇ ਲਾਇਸੈਂਸ ਆਰਸੀਆਂ ਓਕੇ ਕਰਦੇ ਹਾਂ।
ਹੁਣ ਅੱਜ ਕੀ ਰਜ਼ਾਮੰਦੀ ਹੋਈ? ਇਹ ਗੱਲ ਤਾਂ ਛੇ ਮਹੀਨੇ ਪਹਿਲਾਂ ਵੀ ਹੋਈ।
ਹਾਂਜੀ, ਪਰ ਸਾਡੀਆਂ ਗੱਡੀਆਂ ਤੇ ਹੈਗੇ ਜੀ, ਸਾਡੀਆਂ ਤੇ ਥੋੜਿਆਂ ਤੇ ਰਹਿ ਗਏ, ਪਰ ਹੁਣ ਇਹ ਜਿਹੜੀਆਂ ਗੱਡੀਆਂ ਹੁਣ ਬਟਾਲੇ ਚੱਲਦੀਆਂ, ਇਹਨਾਂ ਦੀ ਜ਼ਿੰਮੇਵਾਰੀ ਚੁੱਕਣ ਵੀ ਚਲੋ ਇਹ ਵਿਚਾਰੇ ਇਹ ਵੀ ਰੋਟੀ ਕਮਾ ਕੇ ਖਾਂਦੇ ਰਹਿਣ।